ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ ਤੇ ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ ਨਹਿਰੂ ਗੇਟ ਦੇ ਕੋਲ, ਜਿੱਥੇ ਕਿ ਗਿਆਨ ਚੰਦ ਕੁਲਫੀਆਂ ਵਾਲਾ ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ। ਸੋ ਉਹਨਾਂ ਦੇ ਕੋਲ ਚੱਲਦੇ ਹਾਂ ਤੇ ਕਾਫੀ ਸਾਰਾ ਰਸ਼ ਤੇ ਇੱਥੇ ਗਰਮੀਆਂ ਦਾ ਤੋਹਫਾ ਵੀ ਹੈ। ਸੋ ਗਰਮੀਆਂ ਦਾ ਤੋਹਫਾ ਜਿਹੜਾ ਕਹਿੰਦੇ ਨੇ, ਗੱਲਬਾਤ ਜ਼ਰੂਰ ਉਹਨਾਂ ਨਾਲ ਕਰਨਾ ਚਾਹਾਂਗੇ ਵੀ ਇਸ ਗਰਮੀਆਂ ਦੇ ਤੋਹਫੇ ਦਾ ਨਾਮ ਕਿਵੇਂ ਰੱਖਿਆ ਤੇ ਕਿਉਂ ਰੱਖਿਆ। ਹਾਂਜੀ ਸਰ, ਕੀ ਨਾਮ ਤੁਹਾਡਾ?
ਸੋ- ਸੋਨੂ ਕੁਮਾਰ।
ਸੋਨੂ ਕੁਮਾਰ ਜੀ, ਕਦੋਂ ਤੋਂ ਕੰਮ ਕਰਦੇ ਹੋ?
ਅਸੀਂ ਤਾਂ ਜੂਨ ਦੇ ਮਤਲਬ ਕਿ ਜਵਾਨ ਹੋਏ, ਉਦੋਂ ਹੀ ਬਣਾਉਣ ਡਏ ਜੇ ਲੱਸੀ ਖੋਏ ਵਾਲੀ।
ਪਹਿਲੇ ਪਹਿਲੇ ਆਪ ਬਣਾਉਂਦੇ ਕਿ ਜਾਂ ਪਹਿਲੇ ਵੀ ਕੋਈ ਬਣਾਉਂਦਾ ਸੀ?
ਪਹਿਲੇ ਮੇਰੇ ਦਾਦਾ ਜੀ ਬਣਾਉਂਦੇ ਸੀ ਤੇ ਹੁਣ ਮਤਲਬ ਕਿ ਬਾਅਦ 'ਚੋਂ ਡੈਡੀ, ਬਾਅਦ 'ਚੋਂ ਮੈਂ।
ਕਿੰਨੀ ਦੇਰ ਦਾ ਪੁਰਾਣਾ ਅੱਡਾ ਹੈ?
ਇਹ ਪੰਜਾਹ ਸਾਲ ਲਾ ਲਓ ਤੁਸੀਂ। ਪਹਿਲਾਂ ਦਾਦਾ ਜੀ ਕਰਦੇ ਰਹੇ ਗਲਾਸੀ ਬਣਾਉਣੀ, ਫਿਰ ਉਹ ਪਾਕਿਸਤਾਨ ਨੂੰ ਆਏ, ਉਸ ਤੋਂ ਬਾਅਦ ਡੈਡੀ, ਉਸ ਤੋਂ ਬਾਅਦ ਆਪਾਂ ਬਣਾਉਂਦੇ।
ਆਪਣੇ ਦਾਦੇ ਦਾ ਨਾਂ ਚਮਕਾ ਰਹੇ ਹੋ?
ਹਾਂਜੀ ਹਾਂਜੀ, ਆਪਣੇ ਦਾਦੇ ਦਾ ਨਾਮ ਚਮਕਾਉਣ ਦੇ।
ਕੀ ਕੀ ਖਵਾਉਂਦੇ ਹੋ?
ਗਲਾਸੀ ਖੋਏ ਵਾਲੀ, ਕੁਲਫੀ ਪਾ ਕੇ।
ਕੀ ਰੇਟ ਹੈ?
ਤੀਹ ਰੁਪਈਏ, ਪੰਜਾਹ ਰੁਪਈਏ, ਵੀਹ ਰੁਪਏ ਦੀ ਵੀ ਦੇ ਦੀ ਕੋਈ ਆ ਜੇ ਉਹੋ ਜਿਹਾ ਬੰਦਾ, ਕੋਈ ਮਾੜਾ ਬੰਦਾ ਆ ਜਾਏ ਤੇ ਉਹਨੂੰ ਵੀ ਖਵਾ ਦਿੱਤੀ।
ਇਨਸਾਨ ਦੀ ਲੋੜ ਵੇਖ ਕੇ ਰੇਟ ਲੈਂਦੇ ਹੋ?
ਹਾਂਜੀ ਹਾਂਜੀ, ਜਿੱਦਾਂ ਦੀ ਮਤਲਬ ਕਿ ਜਿੱਦਾਂ ਦਾ ਬੰਦਾ ਕੋਈ ਆਏ, ਮਾੜਾ ਆਏ, ਉਹਨੂੰ ਖਵਾ ਵੀ ਦੇਈਦੀ, ਕੋਈ ਗੱਲ ਨਹੀਂ।
ਇਹ ਤਾਂ ਹੋ ਗਿਆ ਤੁਹਾਡਾ ਗਰਮੀਆਂ ਦਾ ਤੋਹਫਾ, ਸਰਦੀਆਂ 'ਚ ਕੀ ਖਵਾਉਂਦੇ ਹੋ?
ਸਰਦੀਆਂ 'ਚ ਬਰਗਰ, ਨਿਊਡਲ, ਸਪਰਿੰਗ ਰੋਲ, ਟਿੱਕੀ, ਬਨ ਟਿੱਕੀ, ਚਾਂਪ, ਮਤਲਬ ਕਿ ਸਾਰਾ ਇਹ ਮਤਲਬ ਕਿ ਫਾਸਟ ਫੂਡ ਦਾ ਸਮਾਨ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਮਹਾਰਾਜ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਆਓ ਸਾਡੇ ਕੋਲ ਗਲਾਸੀ ਖਾ ਕੇ ਵੇਖੋ, ਸਵਾਦ ਵੇਖੋ।
ਤੁਹਾਡੇ ਕੋਲ ਕੋਈ ਇਹੋ ਜਿਹੀ ਸਪੈਸ਼ਲ ਚੀਜ਼ ਹੋਵੇ ਜਿਹੜੀ ਤੁਸੀਂ ਆਪਣੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੋ?
ਅਸੀਂ ਖੋਏ ਵਾਲੀ ਗਲਾਸੀ ਬਣਾਉਂਦੇ ਹਾਂ, ਡਰਾਈ ਫਰੂਟ ਪਾ ਕੇ, ਲੱਛੇ ਪਾ ਕੇ ਤੇ ਕਤੀਰਾ ਗੁੜ ਪਾ ਕੇ, ਰੂਹ ਅਫਜ਼ਾ, ਬਰਫ ਬਰਫ ਜੇ ਤੇ।
ਸਾਡੇ ਪਿਆਰੇ ਸਰੋਤਿਓ, ਹਰ ਜਗ੍ਹਾ ਤੇ ਤੁਸੀਂ ਦੇਖਦੇ ਹੋਗੇ, ਹਰ ਚੀਜ਼ ਤੁਹਾਨੂੰ ਇੱਕ ਨਵੀਂ ਤੋਂ ਨਵੀਂ ਮਿਲਦੀ ਹੋਏਗੀ, ਪਰ ਮੈਂ ਇਸ ਚੀਜ਼ ਦੇ ਵਿੱਚੋਂ ਇੱਕ ਰੇਹੜੀ ਤੇ ਖੜੀ ਖੜੀ ਕੁਝ ਅਨੋਖੀ ਤੁਹਾਨੂੰ ਚੀਜ਼ ਦਿਖਾ ਦਿੰਦੀ ਹਾਂ ਜੋ ਬਟਾਲੇ ਸ਼ਹਿਰ ਦੇ ਵਿੱਚ ਮੈਂ ਪਹਿਲੀ ਵਾਰ ਦੇਖੀ ਹੋਏਗੀ। ਸੋ ਜ਼ਰੂਰ ਮੈਂ ਦੇਖ ਕੇ ਇੱਕ ਪਹਿਚਾਣ ਕਰਾਂਗੀ ਇਸ ਚੀਜ਼ 'ਚ। ਦੇਖੋ ਜੀ, ਇਹ ਮਸ਼ੀਨ ਕਾਹਦੇ ਵਾਸਤੇ ਹੈ ਜੀ?
ਇਹ ਬਰਫ ਵਾਸਤੇ ਜੀ ਆਹ। ਠੀਕ ਹੈ ਜੀ, ਆਹ ਲੱਛੇ।
ਸਰ, ਕਿਤੇ ਤੁਸੀਂ ਦਿਖਾਵੇ ਲਈ ਤੇ ਨਹੀਂ ਸਭ ਕੁਝ ਕਰ ਰਹੇ?
ਨਹੀਂ ਜੀ ਨਹੀਂ, ਦਿਖਾਵੇ ਲਈ ਸਭ ਕੁਝ ਗਾਹਕ ਦਾ ਹੀ ਪਿਆ ਦਾ ਵਾ, ਸ਼ਾਮ ਨੂੰ ਲਾ ਕੇ ਜਾਣਾ ਵਾ, ਦਿਖਾਵੇ ਵਾਸਤੇ ਥੋੜ੍ਹਾ ਰੱਖਿਆ ਸੌਦਾ।
ਨਹੀਂ, ਵੀਡੀਓ ਦੇ ਚੱਕਰ 'ਚ ਇਹ ਨਾ ਹੋਵੇ ਨਾ ਤੁਸੀਂ ਦਿਖਾਵੇ ਵਾਸਤੇ ਜ਼ਿਆਦਾ ਕੁਝ ਪਾ ਰਹੇ ਹੋ ਕਿ ਹਾਂ ਬਈ ਵੀਡੀਓ ਬਣ ਰਹੀ ਹੈ, ਵਾਇਰਲ ਹੋਣੀ ਹੈ।
ਇਹ ਕਿਸੇ ਗਾਹਕ ਨੂੰ ਪੁੱਛ ਲਓ ਭਾਈ ਜਿਹੜੇ ਖਾਂਦੇ ਆ, ਕੋਈ ਟੈਨਸ਼ਨ ਨਹੀਂ ਆ। ਕੋਈ ਕਤੀਰਾ ਗੁਣ ਭਾਈ ਜੀ, ਆਹ ਸ਼ਰਬਤ ਜੇ ਆਪਣਾ ਬਣਾਇਆ ਦਾ।
ਦੋ ਮਿੰਟ, ਬਰਫ ਪਾ ਲਾਂ। ਹਾਂਜੀ, ਬਰਫ ਆਪਾਂ ਗੋਲਾ ਵੀ ਬਣਾ ਸਕਦੇ ਹਾਂ ਇਹਦਾ।
ਹਮੇਸ਼ਾ ਤੁਸੀਂ ਆਪਣੇ ਬਚਪਨ ਦੇ ਟਾਈਮ ਤੇ ਜਾਂ ਬਾਹਰ ਰੇਹੜੀਆਂ 'ਚ ਦੇਖਿਆ ਹੈ ਕਿ ਗੋਲਾ ਹਮੇਸ਼ਾ ਜਦੋਂ ਰਗੜਦੇ ਨਾ ਤੇ ਇੱਕ ਕਸ਼ ਜਿਹਾ ਕਰਦੇ, ਜਿਹਦੇ ਨਾਲ ਗੋਲਾ ਬਰਫ਼ ਰਗੜਦੇ ਤੇ ਗੋਲਾ ਬਣਾਉਂਦੇ ਨੇ। ਸੋ ਇਸ ਦੁਕਾਨ ਦੇ ਵਿੱਚ ਇੱਕ ਬੜੀ ਵਧੀਆ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਉਹ ਬਿਜਲੀ ਦੇ ਨਾਲ ਚੱਲਦੀ ਹੈ, ਤਾਂ ਉਹ ਜਿਹੜੀ ਬਰਫ਼ ਆ ਉਹ ਕ੍ਰਸ਼ ਕਰ ਦਿੰਦੀ ਹੈ। ਸੋ ਗੱਲਬਾਤ ਆਪਾਂ ਇੱਥੇ ਜਿਹੜੇ ਕੁਲਫੀ ਖਾ ਰਹੇ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਉਹਨਾਂ ਨੂੰ ਸਰ ਕਿਸ ਤਰ੍ਹਾਂ ਦਾ ਟੇਸਟ ਲੱਗਾ ਕੁਲਫੀ ਦਾ?
ਟੇਸਟ ਇਲਾਜ ਆ, ਵਧੀਆ ਵਾ ਸਭ ਤੋਂ। ਬਟਾਲੇ 'ਚ ਇਹਨਾਂ ਤੋਂ ਵਧੀਆ ਕੋਈ ਨਹੀਂ ਬਣਾ ਸਕਦਾ। ਉਹ ਨਾ ਹੀ ਅਸੀਂ ਬਚਪਨ ਤੋਂ ਲੈ ਕੇ ਹੁਣ ਬੁੱਢੇ ਹੋ ਗਏ ਹਾਂ, ਇਹਨਾਂ ਕੋਲ ਖਾਣ ਦੇ। ਪਹਿਲਾਂ ਇਹਨਾਂ ਦੇ ਵੱਡਿਆਂ ਕੋਲ ਖਾਈ ਦੀ ਸੀ, ਹੁਣ ਇਹਨਾਂ ਕੋਲ ਖਾਈ ਦੀ। ਬਹੁਤ ਹੀ ਆਲਾ ਚੀਜ਼ ਆ ਔਰ ਪਿਓਰ ਆ। ਅਮੂਲ ਦੁੱਧ ਦਾ ਖੋਆ ਇਹਨਾਂ ਕੋਲ, ਅਮੂਲ ਦੁੱਧ ਹੀ ਵਰਤਦੇ ਆ। ਬਾਕੀ ਠੰਡੀਆਂ ਚੀਜ਼ਾਂ ਵਾ, ਕਤੀਰਾ, ਗੂੰਦ, ਯੇ ਵੋ, ਮਾੜੀ ਚੀਜ਼ ਨਹੀਂ ਹੈ। ਜਿਹੜਾ ਕੋਈ ਖਾਂਦਾ ਇੱਕ ਵਾਰ, ਉਹ ਬਾਰ ਬਾਰ ਆਉਂਦਾ।
ਕਹਿ ਰਹੇ ਆ ਕਿ ਵਧੀਆ ਕੁਲਫੀ ਖਾਂਦੇ ਆਏ ਆ।
ਘੱਟੋ ਘੱਟ ਹੀ ਸੱਤਰ ਸਾਲ ਹੋ ਗਏ ਇਹਨਾਂ ਦੇ ਪਰਿਵਾਰ ਨੂੰ ਕੁਲਫੀਆਂ ਵੇਚਦੇ ਆ, ਤੇ ਇਹਨਾਂ ਦੀ ਕੁਲਫੀ 'ਚ ਇੰਨਾ ਕੁ ਦਮ ਆ ਕਿ ਅੱਜ ਵੀ ਲੋਕ ਇਹਨਾਂ ਦੀ ਕੁਲਫੀ ਖਾਂਦੇ ਨੇ। ਉਸ ਵੇਲੇ ਜੇ ਅਸੀਂ ਗੱਲ ਕਰਦੇ ਆ ਜੋ ਦਸ ਰੁਪਏ ਦੀ ਗਲਾਸੀ ਖਾਂਦੇ ਆ, ਕਿ ਉਹ ਸੋਨੂੰ ਭਾਜੀ, ਉਦੋਂ ਵੀ ਇਹ ਇਹਨਾਂ ਦੇ ਭਾਜੀ ਵੱਡੇ ਮਲਾਈ ਪਾਉਂਦੇ ਸੀ, ਨਾਲ ਨਾਲ ਫਲੂਦਾ ਪਾਉਣਾ, ਦਸ ਰੁਪਏ ਦੀ ਗਲਾਸੀ ਖਾਂਦੇ ਰਹੇ ਸੀ ਉਹਨਾਂ ਕੋਲ। ਚਲੋ ਅੱਜ ਸਾਨੂੰ ਵੀ ਪਤਾ ਵਕਤ ਬੜਾ
ਵਕਤ ਬੜਾ ਅੱਗੇ ਚਲੇ ਗਿਆ।
ਅੱਗੇ ਚਲਾ ਗਿਆ ਵਾ। ਅਸੀਂ ਦਸ ਰੁਪਏ ਦੀ ਗਲਾਸੀ ਤੋਂ ਸ਼ੁਰੂ ਕੀਤੀ, ਅੱਜ ਸੱਤਰ ਰੁਪਏ ਦੀ, ਸੱਠ ਰੁਪਏ ਦੀ ਹੋ ਗਈ ਹੋਏਗੀ, ਪਰ ਇਹਨਾਂ ਦੀ ਅੱਜ ਵੀ ਕੁਆਲਿਟੀ ਉਹੀ ਰਹੀ ਹੈ। ਬਹੁਤ ਵਧੀਆ ਕੁਆਲਿਟੀ ਵੀ ਇਹਨਾਂ ਦੀ ਸਾਰੇ ਪਰਿਵਾਰ ਦੀ ਅੱਜ ਵੀ। ਤਾਂ ਹੀ ਇੱਥੇ ਇਹਨਾਂ ਦਾ ਇੱਕ ਕਹਿਣ ਮਨੋਟੀ ਆ, ਇਹਨਾਂ ਦੀ ਇੱਕ ਕੁਆਲਿਟੀ ਹੈ, ਕੁਆਲਿਟੀ ਹੈ। ਸੋਨੂੰ ਭਾਈ ਨੇ ਤੇ ਕੁਲਫੀ ਦੇ ਨਾਲ ਥੋੜ੍ਹਾ ਕੰਮ ਹੁਣ ਸ਼ੁਰੂ ਕੀਤਾ ਵਾ, ਤੇ ਗਿਆਨ ਚੰਦ ਦੀ ਕੁਲਫੀ ਬੜੀ ਮਸ਼ਹੂਰ ਰਹੀ ਹੈ। ਅੱਜ ਦੀ ਨਹੀਂ, ਘੱਟੋ ਘੱਟ ਸੱਤਰ ਸਾਲ ਪੁਰਾਣੀ ਹੈ। ਬਹੁਤ
ਤੁਸੀਂ ਵੀ ਕੁਲਫੀ ਖਾਣੀ ਆਏ ਹੋ ਸਰ?
ਹਾਂਜੀ ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ ਇਹ ਇਕੱਲੇ ਕੁਲਫੀ ਨਹੀਂ ਬਣਾਉਂਦੇ, ਡੋਸਾ, ਬਰਗਰ, ਇਹਨਾਂ ਨੂੰ ਵਿਆਹ ਸ਼ਾਦੀਆਂ ਦੇ ਕੈਟਰਿੰਗ ਦਾ ਔਡਰ ਦੇ ਕੇ ਵੇਖੋ। ਬਹੁਤ ਹੀ ਮਸ਼ਹੂਰ, ਬੜੇ ਮਸ਼ਹੂਰ ਹਲਵਾਈ ਨੇ। ਬਹੁਤ ਸਾਫ਼ ਸਫਾਈ ਆ ਅਤੇ ਬਹੁਤ ਹੀ ਵਧੀਆ ਤਹਿ ਦਿ ਆਪਣੇ ਦਿਲੋਂ ਸਮਾਨ ਬਣਾਉਂਦੇ ਨੇ।
ਇਹ ਬਹੁਤ ਵਧੀਆ ਇਹਨਾਂ ਦਾ।
ਤੁਸੀਂ ਦੇਖ ਹੀ ਸਕਦੇ ਹੋ ਕਿ ਰੋਡ ਦੇ ਉੱਤੇ ਹਮੇਸ਼ਾ ਡਸਟ ਪਈ ਹੁੰਦੀ ਹੈ, ਪਰ ਇਹਨਾਂ ਦੀ ਸ਼ਾਪ ਦੇ ਉੱਤੇ ਕਿੰਨੀ ਸਾਫ਼ ਤੇ ਸਫਾਈ ਦੇ ਨਾਲ ਕੰਮ ਕੀਤਾ ਜਾਂਦਾ ਅਤੇ ਕਾਫੀ ਸਾਰੇ ਲੋਕ ਇੱਥੇ ਖਾਣਾ ਵੀ ਪਸੰਦ ਕਰਦੇ ਨੇ। ਕਿਉਂ ਕਰਦੇ? ਕਿਉਂਕਿ ਇੱਥੇ ਸਾਫ਼ ਸਫਾਈ ਬਹੁਤ ਮਿਲਦੀ ਆ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।